ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵਹਿੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਹੁਣੇ ਸੂ ਕੇ ਹਟੀ ਆ, ਜੇਰ ਪਾਉਣੀ ਆ ਜਿਹਦੀ ਬਾਕੀ ਆ, ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਵੱਛਾ ਵਾ ਮਗਰ। ਇਹਦੀ ਆਪਾਂ ਡਿਟੇਲ ਸਾਂਝੀ ਕਰ ਲਾਂਗੇ। ਤੇ ਪਹਿਲਾਂ ਤਰੀਕ ਨੋਟ ਕਰ ਲਓ, ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਤੇ ਅੰਮ੍ਰਿਤਸਰ ਤੋਂ ਜਿਹੜਾ ਬਠਿੰਡੇ ਨੂੰ ਹਾਈਵੇ ਜਾਂਦਾ, ਇਹ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਸਾਈਡ ਤੇ ਰਹਿ ਜਾਂਦਾ। ਬਾਕੀ ਆਪਾਂ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਵਹਿੜ, ਉਹ ਆਪਦੀ ਤਸੱਲੀ ਕਰਕੇ, ਸਾਈ ਬਿਆਨਾ ਕਰਕੇ, ਤਸੱਲੀ ਕਰਕੇ ਵਹਿੜ ਦੀ ਖਰੀਦਦਾਰੀ ਕਰ ਸਕਦਾ। ਦੋਸਤੋ, ਦੂਜਾ ਸੂਆ ਵਹਿੜ ਸੂਈ ਆ। ਬਾਕੀ ਇਹਦੀ ਅਜੇ ਆਪਾਂ ਚਵਾਈ ਨਹੀਂ ਕੀਤੀ, ਬਾਕੀ ਜਿੰਨੇ ਚਿਰ ਨੂੰ ਅਪਲੋਡ ਕਰਨੀ ਹੈ ਚਵਾਈ ਕਰਕੇ ਬਾਕੀ ਫੋਨ ਤੇ ਜਾਣਕਾਰੀ ਵੀਰ ਨੂੰ ਕਿਸੇ ਨੂੰ ਜਿਹਦੇ ਵੀ ਪਸੰਦ ਆਉਂਦੀ ਹੈ ਉਹ ਦੇ ਦਿੱਤੀ ਜਾਊਗੀ। ਆਹ ਦੇਖ ਸਕਦੇ ਪੂਰਾ ਮੁੱਠੀ ਵਾਲਾ ਸਾਈਜ਼ ਆ, ਮੁੱਠੀ ਆ ਮੁੱਠੀ ਵਾਲਾ ਥਣ ਤਿਆਰ ਆ ਪੂਰਾ, ਕੋਈ ਨਹੀਂ ਛੋਟਾ ਨਹੀਂ, ਕੋਈ ਨਹੀਂ ਜ਼ਿਆਦਾ ਲੰਬਾ ਵੀ ਨਹੀਂ ਕੋਈ, ਪੂਰਾ ਚਵਾਈ ਵਾਲਾ ਥਣ ਲੱਗਾ ਇੱਕਦਮ। ਦੇਖ ਸਕਦੇ ਹੋ। ਥਣਾਂ ਦੀ ਵਿੱਥ ਵਿਰਲ ਵੀ ਦੋਸਤੋ ਪੂਰੀ ਆ ਤੇ ਚੰਗਾ ਵੈੜ ਨੇ ਹਵਾਨਾ ਤਿਆਰ ਕੀਤਾ ਵਾ, ਜਿੰਨਾ ਗਾਂਹ ਨੂੰ ਓਨਾ ਹੀ ਪਿਛਾਂਹ ਨੂੰ ਤਿਆਰ ਕੀਤਾ ਆ। ਬਾਕੀ ਜੇਰ ਪਾਉਣੀ ਅਜੇ ਬਾਕੀ ਆ, ਬਾਕੀ ਜੇਰ ਦੀ ਵੀ ਆਪਾਂ ਵੀਡੀਓ ਬਣਾ ਲਾਂਗੇ ਤੇ ਜਿਹੜੇ ਵੀ ਵੀਰ ਨਾਲ ਸੌਦਾ ਸਾਈ ਬਿਆਨਾ ਹੋਊਗਾ ਉਹਨੂੰ ਵਿਖਾਤੀ ਜਾਊਗੀ। ਆ ਦੇਖ ਸਕਦੇ ਆ, ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ, ਬਾਕੀ ਭਲਾਂ ਭੁਲਾਂ ਵੀ ਪੂਰੀਆਂ ਪਈਆਂ ਹੋਈਆਂ ਆ ਦੇਖ ਸਕਦੇ। ਬਾਕੀ ਸੂ ਸਵਾਹ 'ਚ ਥੋੜ੍ਹਾ ਜਿਹਾ ਪਹੂ ਲਸੇਰਾ ਲੱਗਣ ਲੱਗ ਜਾਂਦਾ, ਵੈਸੇ ਪੂਰੀ ਉਸ ਤਰ੍ਹਾਂ ਰਾਜੀ ਹੈ, ਕੋਈ ਨਹੀਂ ਕਮੀ ਪੇਸ਼ੀ ਹੈਗੀ ਕਿਸੇ ਤਰ੍ਹਾਂ ਦੀ ਵੀ। ਆਹ ਦੇਖ ਸਕਦੇ ਆ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਐਚ ਐਫ ਜਰਸੀ ਕ੍ਰੋਸ ਵਹਿੜ ਆ ਇਹ, ਨਾ ਬਾਹਲੇ ਵੱਡੇ ਕੱਦ ਦੀ ਆ ਤੇ ਨਾ ਦੋਸਤੋ ਬਾਹਲੇ ਛੋਟੇ ਕੱਦ ਦੀ ਆ, ਮੀਡੀਅਮ ਹਾਈਟ ਆ। ਜਿੱਡੀ ਆਪ ਆ ਓਡਾ ਹੀ ਹਵਾਨਾ ਤਿਆਰ ਕੀਤਾ ਹੋਇਆ ਇਹਨੇ।
ਤੇ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਹਾਂ। ਆਹ ਥਣ ਫਿਰ ਸੇ ਚੈੱਕ ਕਰ ਸਕਦੇ ਹਾਂ। ਬਾਕੀ ਦੋਸਤੋ ਤਰ੍ਹਾਂ ਸੀਲ ਸਾਊ ਆ, ਕੋਈ ਚੱਕਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਪੂਰਾ ਵਿੱਥ ਵਿਰਲ ਪੂਰੀ ਹੈ ਥਣਾਂ ਦੀ, ਗੈਪ ਗੂਪ ਪੂਰਾ ਵਾ, ਕੋਈ ਨਹੀਂ ਕਮੀ ਪੇਸ਼ੀ ਹੈਗੀ। ਦੋਸਤੋ ਗੱਲ ਕਰਦੇ ਹਾਂ ਇਹਦੇ ਰੇਟ ਦੀ। ਬਿਲਕੁਲ ਜਾਇਜ਼ ਪ੍ਰਾਈਜ਼ ਰੱਖਿਆ ਆਪਾਂ ਇਹਦਾ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਉਹ ਆਪਦਾ ਸਾਈ ਬਿਆਨਾ ਕਰਕੇ, ਵਾਰ-ਵਾਰ ਮੇਰੀ ਹਰ ਵਾਰ ਦੀ ਤਰ੍ਹਾਂ ਇਹੋ ਬੇਨਤੀ ਹੁੰਦੀ ਹੈ ਵੀ ਆਪਦੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਬਾਅਦ ਵਿੱਚ ਉਲਾਂਭਾ ਦੇਣ ਨਾਲੋਂ। ਦੋਸਤੋ ਮੁੱਲ ਇਹਦਾ ਆਪਾਂ ਬਿਲਕੁਲ ਜਾਇਜ਼ ਰੱਖਿਆ ਵਾ, ਕੋਈ ਪੰਤਾਲੀ ਨਹੀਂ ਆ ਤੇ ਕੋਈ ਚਾਲੀ ਨਹੀਂ ਆ। ਇਹ ਦੋਸਤੋ ਆਪਾਂ ਅਠੱਤੀ ਹਜ਼ਾਰ ਦੀ ਵੈੜ ਦਿਆਂਗੇ ਤੇ ਅਠੱਤੀ ਹਜ਼ਾਰ 'ਚ ਛੋਟ ਛੱਪਾ ਹੀ ਹੋਣਾ, ਅਠੱਤੀ ਹਜ਼ਾਰ 'ਚ ਛੋਟ ਛੱਪਾ ਹੋ ਜਾਏਗਾ। ਬਾਹਲੇ ਫਰਕ ਵਾਲਾ ਵੀਰ ਭਾਵੇਂ ਨਾ ਹੀ ਫੋਨ ਲਾਵੇ, ਇਹ 'ਚ ਥੋੜ੍ਹਾ ਬਾਹਲਾ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ। ਕੋਈ ਬਾਹਲਾ ਜ਼ਿਆਦਾ ਜੇ ਆ ਕੇ ਕੋਈ ਸੌਦੇਬਾਜ਼ੀ ਵਾਲਾ ਤੇ ਉਹ ਹੋਣੀ ਗੱਲ ਹੈਗੀ। ਬਾਕੀ ਆਪਾਂ ਚਲੋ ਆਏ ਗਏ ਦਾ ਮਾਣ ਤਾਣ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕਿਆ ਉਨਾ ਕਰਾਂਗੇ। ਬਾਕੀ ਦੋਸਤੋ ਦੇਖ ਸਕਦੇ ਜੇ ਪੂਰਾ ਵਧੀਆ ਹਵਾਨਾ ਤਿਆਰ ਕੀਤਾ ਹੋਇਆ ਨੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।